ਕੱਚੇ ਮੁਲਾਜ਼ਮ ਪੱਕੇ ਕਰੋ। ਆਊਟਸੋਰਸਿੰਗ ਬੰਦ ਕਰੋ। ਆਊਟਸੋਰਸਿੰਗ ਬੰਦ ਕਰੋ। ਕੱਚੇ ਮੁਲਾਜ਼ਮ ਪੱਕੇ ਕਰੋ। ਕੱਚੇ ਮੁਲਾਜ਼ਮ ਪੱਕੇ ਕਰੋ। ਮੁਲਾਜ਼ਮਾਂ ਦਾ ਸ਼ੋਸ਼ਣ ਬੰਦ ਕਰੋ। ਮੁਲਾਜ਼ਮਾਂ ਦਾ ਸ਼ੋਸ਼ਣ ਬੰਦ ਕਰੋ। ਪੰਜਾਬ ਸਰਕਾਰ ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ।
ਰੈੱਡ ਕਰਾਸ ਸੁਸਾਇਟੀ ਪੱਕੀ ਕਰੋ।
ਪੱਕੀ ਕਰੋ।
ਰੈੱਡ ਕਰਾਸ ਸੁਸਾਇਟੀ ਪੱਕੀ ਕਰੋ।
ਪੱਕੇ ਕਰੋ।
ਸਾਡੀਆਂ ਮੰਗਾਂ ਪੂਰੀਆਂ ਕਰੋ।
ਪੂਰੀਆਂ ਕਰੋ, ਪੂਰੀਆਂ ਕਰੋ।
ਸਾਡੀਆਂ
ਮੁਲਾਜ਼ਮ ਪੱਕੇ ਕਰੋ। ਪੱਕੇ ਕਰੋ, ਪੱਕੇ ਕਰੋ। ਸਾਡੀਆਂ ਮੰਗਾਂ ਪੂਰੀਆਂ ਕਰੋ। ਪੂਰੀਆਂ ਕਰੋ, ਪੂਰੀਆਂ ਕਰੋ।
ਸਰ, ਮੇਰਾ ਨਾਮ ਮਨਦੀਪ ਕੌਰ ਆ। ਮੈਂ ਇਨੋਵੇਸ਼ਨ ਕੰਪਨੀ ਦੇ ਆਊਟਸੋਰਸ ਵੱਲੋਂ ਇੱਥੇ ਮਤਲਬ ਜੌਬ ਕਰ ਰਹੀ ਹਾਂ ਔਰ ਕਾਫੀ ਟਾਈਮ ਤੋਂ ਸਾਡੀਆਂ ਸੈਲਰੀਜ਼ ਨਹੀਂ ਆ ਰਹੀਆਂ, ਪੰਜ ਛੇ ਮਹੀਨੇ ਤੋਂ।
ਅੱਛਾ ਜੀ।
ਨਾ ਤਾਂ ਸਾਨੂੰ ਰੈਗੂਲਰ ਸੈਲਰੀ ਮਿਲ ਰਹੀ ਆ, ਨਾ ਹੀ ਸਾਨੂੰ ਕੋਈ ਸਾਡਾ E P F, E S I ਦੀ ਕੋਈ ਵੀ ਸਾਨੂੰ ਉਹਦੀ ਇਨਫੋਰਮੇਸ਼ਨ ਮਿਲ ਰਹੀ ਉਹਨਾਂ ਚੀਜ਼ਾਂ ਦੀ। ਇੰਕਰੀਮੈਂਟ ਤੇ ਦੂਰ ਦੀ ਗੱਲ ਆ, ਸਾਡੀ ਸੈਲਰੀਜ਼ ਨਹੀਂ ਵੱਧ ਰਹੀਆਂ।
ਮੈਡਮ, ਤੁਸੀਂ ਕਿੱਥੇ ਰਹਿਣ ਵਾਲੇ ਹੋ?
ਅ, ਸਰ, ਮੈਂ ਨਾ ਸਰਹਾਲੀ ਕਲਾਂ ਦੀ ਰਹਿਣ ਵਾਲੀ ਹਾਂ, ਹਰੀਕੇ ਪੱਤਣ ਲਾਗੇ ਮੇਰਾ ਪਿੰਡ ਹੈ।
ਇੰਨੀ ਦੂਰੋਂ ਮੈਡਮ ਤੇ ਅਪ ਡਾਊਨ ਕਰਦੇ ਇੱਥੋਂ?
ਹਾਂਜੀ ਸਰ, ਮੈਂ ਅਪ ਡਾਊਨ ਕਰਦੀ ਹਾਂ।
ਅੱਛਾ ਜੀ।
ਹਾਂਜੀ।
ਤੇ ਤੁਹਾਡੀ ਹੁਣ ਇਸ ਟਾਈਮ ਕਿੰਨੀ ਸੈਲਰੀ ਹੈ?
ਇਸ ਟਾਈਮ ਸਰ ਮੇਰੀ ਗਿਆਰਾਂ ਹਜ਼ਾਰ ਸੱਤ ਸੌ ਸੈਲਰੀ ਹੈ।
ਗਿਆਰਾਂ?
ਹਾਂਜੀ।
ਇਹਦੇ ਵਿੱਚੋਂ ਮੈਡਮ ਤੁਹਾਡਾ ਕਿਰਾਇਆ ਵਗੈਰਾ ਵੀ ਨਿਕਲਦਾ ਹੋਣਾ?
ਹਾਂਜੀ ਸਰ, ਕਿਰਾਏ ਵੀ ਨਿਕਲਦੇ ਆ, ਘਰਾਂ ਦੇ ਖਰਚੇ ਵੀ ਆ, ਨਹੀਂ ਗੁਜ਼ਾਰਾ ਹੁੰਦਾ ਸਾਡਾ ਇੱਦਾਂ। ਇਹੀ ਤੇ ਪ੍ਰੋਬਲਮ ਆ। ਉਹੀ ਸੈਲਰੀ ਜਿਹੜੀਆਂ ਹੈਗੀਆਂ, ਉਹ ਵੀ ਸਾਨੂੰ ਟਾਈਮ ਟੂ ਟਾਈਮ ਨਹੀਂ ਦੇ ਰਹੇ। ਹੁਣ ਪੰਜ ਮਹੀਨੇ ਹੋ ਚੱਲੇ ਆ, ਚਾਰ ਮਹੀਨੇ ਤੋਂ ਉੱਪਰ ਹੋ ਗਿਆ ਵਾ, ਇੱਕ ਵੀ ਸੈਲਰੀ ਨਹੀਂ ਪਈ ਸਾਡੀ। ਤਿੰਨ ਮਹੀਨੇ 'ਚ ਇੱਕ ਸੈਲਰੀ ਪੈ ਰਹੀ ਹੈ। ਤੁਸੀਂ ਆਪ ਦੱਸੋ, ਦਸ ਗਿਆਰਾਂ ਹਜ਼ਾਰ 'ਚ ਅਸੀਂ ਕਿੱਦਾਂ ਗੁਜ਼ਾਰਾ ਕਰਨਾ ਹੈ?
ਪਿੱਛੇ ਜੇ ਮੈਡਮ ਸਿਹਤ ਮੰਤਰੀ ਸਾਹਿਬ ਆਏ ਸੀ, ਉਦੋਂ ਬੜਾ ਉਹਨਾਂ ਨੇ ਦਿਲਾਸਾ ਦਿੱਤਾ ਵੀ ਕੱਚੇ ਮੁਲਾਜ਼ਮ ਆ, ਸਾਰਿਆਂ ਨੂੰ ਟੋਟਲ ਪੱਕਾ ਕੀਤਾ ਜਾਏਗਾ।
ਉਹ ਸਰ ਬਸ ਦਿਲਾਸਾ ਹੀ ਸੀਗਾ, ਉਸ ਤੋਂ ਬਾਅਦ ਕੁਝ ਨਹੀਂ। ਕਿਸੇ ਨੇ ਸਾਨੂੰ ਨਹੀਂ ਪੁੱਛਿਆ, ਕੋਈ ਸਾਡੇ ਇੰਕਰੀਮੈਂਟ ਨਹੀਂ ਲੱਗ ਰਿਹਾ, ਕਿਸੇ ਨੇ ਕੁਝ ਨਹੀਂ, ਸਾਨੂੰ ਕਿਤੇ ਪੱਕਿਆ ਨਹੀਂ ਕੀਤਾ ਗਿਆ, ਕੋਈ ਇਹੋ ਜਿਹਾ ਕੁਝ ਨਹੀਂ ਕਦਮ ਉਠਾਇਆ।
ਕੋਈ ਮੈਡਮ ਨਵਾਂ ਨਵਾਂ ਮੁਲਾਜ਼ਮ ਇੱਥੇ ਕੋਈ ਭਰਤੀ ਕੀਤਾ ਅਜੇ ਤੱਕ ਨਹੀਂ?
ਨਹੀਂ, ਕੋਈ ਨਹੀਂ, ਅਸੀਂ ਸਾਰੇ ਪੁਰਾਣੇ ਹੀ।
ਹੁਣ ਤੁਹਾਡੀ ਕੀ ਪ੍ਰਸ਼ਾਸਨ ਤੋਂ ਮੰਗ ਹੈ?
ਸਰ, ਸਾਡੀ ਪ੍ਰਸ਼ਾਸਨ ਤੋਂ ਇਹੀ ਮੰਗ ਆ ਕਿ ਇੱਕ ਤਾਂ ਸਾਡੀਆਂ ਸੈਲਰੀਜ਼ ਜਿਹੜੀਆਂ ਉਹ ਟਾਈਮ ਟੂ ਟਾਈਮ ਦਿੱਤੀਆਂ ਜਾਣ, ਦੂਸਰੇ ਸਾਡੇ ਇੰਕਰੀਮੈਂਟ ਲੱਗਣ, ਜੋ ਵੀ ਸਾਡੇ ਸ- ਮਤਲਬ ਸਰਕਾਰ ਵੱਲੋਂ ਸਾਨੂੰ ਫੈਸਿਲਿਟੀਜ਼ ਚਾਹੀਦੀਆਂ ਹੁੰਦੀਆਂ ਉਹ ਮਿਲਣ ਤੇ ਸਾਨੂੰ ਰੈਗੂਲਰ ਕੀਤਾ ਜਾਵੇ, ਕਿਉਂਕਿ ਇੰਨੇ ਟਾਈਮ ਦੇ ਅਸੀਂ ਸਾਰੇ ਇੱਥੇ ਜੌਬ ਕਰ ਰਹੇ ਹਾਂ ਤੇ ਤੁਹਾਨੂੰ ਪਤਾ ਇੰਨੀ ਸੈਲਰੀ 'ਚ ਨਹੀਂ ਗੁਜ਼ਾਰਾ ਹੁੰਦਾ ਹੈਗਾ।
ਇਸ ਸੰਬੰਧ ਤੁਸੀਂ ਆਪਣੇ ਉੱਚ ਅਧਿਕਾਰੀ ਨਾਲ ਗੱਲ ਕੀਤੀ ਹੈ?
ਹਾਂਜੀ ਸਰ, ਸਾਰਿਆਂ ਨਾਲ ਗੱਲ ਹੋਈ ਆ, ਸੁਣਦੇ ਜ਼ਰੂਰ ਆ, ਬਟ ਪ੍ਰੋਸੈਸ ਕੁਛ ਨਹੀਂ ਹੁੰਦਾ ਅੱਗੇ।
ਠੀਕ ਹੈ,
ਹਾਂਜੀ।
ਕੀ ਨਾਂ ਤੁਹਾਡਾ ਜੀ?
ਮੇਰਾ ਨਾਮ ਬਲਜਿੰਦਰ ਸ਼ਰਮਾ।
ਅੱਜ ਦੇ ਭਾਈ ਤੁਸੀਂ ਜਿਹੜਾ ਇੱਥੇ ਹੜਤਾਲ ਤੇ ਬੈਠੇ ਹੋ, ਕਿਸ ਮੋਟਿਵ ਨਾਲ ਬੈਠੇ ਹੋ?
ਇੱਕ ਤਾਂ ਸਾਡੀਆਂ ਤਨਖਾਹਾਂ ਨਹੀਂ ਆ ਰਹੀਆਂ, ਪੰਜ ਪੰਜ ਮਹੀਨੇ ਹੋ ਗਏ ਆ।
ਹਾਂਜੀ।
ਪਿਛਲੀ ਵਾਰੀ ਵੀ ਮੰਤਰੀ ਸਾਹਿਬ ਆਏ ਸੀ, ਸਾਨੂੰ ਦਿਲਾਸਾ ਦੇ ਦਿੱਤਾ ਸੀਗਾ। ਹੈਲਥ ਮਿਨਿਸਟਰ ਨੇ ਵੀ ਦਿਲਾਸਾ ਦੇ ਦਿੱਤਾ ਵਾ, ਉਸ ਤੋਂ ਬਾਅਦ 'ਚੋਂ ਸਿਵਲ ਸਰਜਨ ਵੀ ਦਿਲਾਸਾ ਦੇਈ ਜਾ ਰਹੀ ਆ, ਤੁਹਾਡੀਆਂ ਤਨਖਾਹਾਂ ਆ ਜੂਗੀਆਂ। ਪੰਜ ਮਹੀਨੇ ਹੋ ਗਏ ਆ, ਸਾਨੂੰ ਇੰਨਾ ਔਖਾ। ਦੂਸਰਾ ਸਾਨੂੰ ਪੱਕੇ ਕੀਤਾ ਜਾਵੇ। ਰੈੱਡ ਕਰਾਸ ਸੁਸਾਇਟੀ ਦੇ ਜਿੰਨੇ ਵੀ ਮੈਂਬਰ ਹੈਗੇ ਆ, ਉਹਨਾਂ ਦੀਆਂ ਸਾਰਿਆਂ ਦੀਆਂ ਤਨਖਾਹਾਂ ਨਹੀਂ ਆ ਰਹੀਆਂ, ਬਹੁਤ ਔਖਾ ਵਾ। ਜਿੱਦਾਂ ਕਿ ਮੇਰੇ ਨਾਲ ਇੱਕ ਮੇਰੀ ਭੈਣ ਖੜੀ ਆ ਸੁਨੀਤਾ, ਇਹਦੇ ਦੋ ਕੁੜੀਆਂ, ਇੱਕ ਮੁੰਡਾ, ਘਰ ਵਾਲਾ ਸਿਰ ਤੇ ਹੈ ਨਹੀਂ ਆ। ਇਹਨੂੰ ਪਝੱਤਰ ਸੌ ਦੀ ਤਨਖਾਹ ਦੇ ਵਿੱਚ ਇਹਦਾ ਕਿੱਦਾਂ ਗੁਜ਼ਾਰਾ ਚੱਲੂ? ਸਾਡਾ ਤਾਂ ਦਸ ਹਜ਼ਾਰ ਚ ਵੀ ਨਹੀਂ ਚੱਲਦਾ ਪਿਆ ਵਾ।
ਹਾਂਜੀ, ਠੀਕ ਹੈ ਜੀ। ਤੇ ਭਾਈ ਮਤਲਬ ਰੈੱਡ ਕਰਾਸ ਸੁਸਾਇਟੀ ਦੇ ਕਿੰਨੇ ਮੈਂਬਰ ਆ ਇੱਥੇ ਤੇ ਬਾਕੀ ਦੂਜੇ?
ਰੈੱਡ ਕਰਾਸ ਸੁਸਾਇਟੀ ਦੇ ਪੰਦਰਾਂ ਮੈਂਬਰ ਆ, ਆਊਟਸੋਰਸ ਵਾਲੇ ਵੀ ਹੈਗੇ ਆ, ਹੋਰ ਵੀ ਤਿੰਨ ਚਾਰ ਕੰਪਨੀਆਂ ਦੇ ਹੈਗੇ ਆ।
ਠੀਕ ਹੈ ਜੀ।
ਤੁਹਾਡੀ ਹੁਣ ਕੀ ਮੰਗ ਆ?
ਸਾਡੀ ਮੰਗ ਆ ਸਾਡੀਆਂ ਤਨਖਾਹਾਂ ਦਿੱਤੀਆਂ ਜਾਣ ਔਰ ਸਾਨੂੰ ਪੱਕਿਆਂ ਕੀਤਾ ਜਾਵੇ। ਜਿਹੜੇ ਪੱਕੇ ਮੁਲਾਜ਼ਮਾਂ ਨੂੰ ਜੋ ਸਹੂਲਤਾਂ ਦਿੱਤੀਆਂ ਜਾਂਦੀਆਂ, ਉਹ ਸਾਨੂੰ ਵੀ ਦਿੱਤੀਆਂ ਜਾਣ।
ਹੁਣ ਇਸ ਟਾਈਮ ਤੁਹਾਡੀ ਕਿੰਨੀ ਕੁ ਸੈਲਰੀ ਹੈ?
ਦਸ ਹਜ਼ਾਰ ਦੋ ਸੌ ਰੁਪਇਆ ਸੈਲਰੀ ਹੈਗੀ ਆ ਜੀ।
ਇਹਦੇ ਵਿੱਚੋਂ ਕੱਟੀ ਵੀ ਜਾਂਦੀ ਹੈ ਕੁਛ?
ਕੁਛ ਨਹੀਂ ਕੱਟਿਆ ਜਾਂਦਾ ਜੀ, ਉਹ ਉਹ ਵੀ ਮਿਲ ਜਵੇ ਬਹੁਤ ਆ।
ਅੱਛਾ ਜੀ, ਠੀਕ ਹੈ, ਸ਼ੁਕਰੀਆ।
ਮੇਰਾ ਨਾਮ ਮਨਪ੍ਰੀਤ ਸਿੰਘ ਹੈ ਜੀ, ਮੈਂ ਕਾਉਂਸਲਰ ਹਾਂ ਜੀ District De Addiction and Rehabilitation ਸੁਸਾਇਟੀਆਂ ਜਿਹੜੀਆਂ ਦੋ ਹਜ਼ਾਰ ਚੌਦਾਂ ਵਿੱਚ ਬਣੀਆਂ ਸੀ, ਉਹਨਾਂ ਦੇ ਅਧੀਨ ਪ੍ਰੋਪਰ ਭਰਤੀ, ਪ੍ਰੋਪਰ ਇੰਟਰਵਿਊ, ਪ੍ਰੋਪਰ ਸਾਰਾ ਪ੍ਰੋਸੀਜਰ ਦੇ ਕੇ ਜੀ ਮੈਰਿਟ ਲਿਸਟ ਬਣ ਕੇ ਅਸੀਂ ਦੋ ਹਜ਼ਾਰ ਚੌਦਾਂ ਦੇ ਵਿੱਚ ਨਿਯੁਕਤ ਹੋਏ ਸੀ ਇੱਥੇ।
ਸਰ, ਜਿਹੜੇ ਜਿਹੜੇ ਇੱਥੇ ਦੇ ਸਰ ਅੱਜ ਦੇ ਮੋਟਿਵ ਹੜਤਾਲ 'ਤੇ ਬੈਠੇ ਸਰ, ਇਸ ਸੰਬੰਧ ਕੀ ਕਹਿਣਾ ਚਾਹੁੰਦੇ?
ਦੇਖੋ ਸਰ, ਪਤਾ ਕਿਆ ਹੈ ਜੀ, ਦੋ ਹਜ਼ਾਰ ਚੌਦਾਂ ਵਿੱਚ ਭਰਤੀ ਹੋ ਕੇ ਸਾਨੂੰ ਕੰਮ ਕਰਦਿਆਂ ਨੂੰ ਕਰੀਬ ਕਰੀਬ ਦਸ ਸਾਲ ਹੋ ਗਏ ਆ ਜੀ, ਠੀਕ ਹੈ।
ਹਾਂਜੀ।
ਡੀ ਐਡਿਕਸ਼ਨ ਵਿੱਚ ਹੋਰ ਵੀ ਕਿੰਨੇ ਸਟਾਫ ਹੈ ਜੀ, ਉਹਨਾਂ ਨੂੰ ਵੀ ਕਿੰਨਾ ਲੰਬਾ ਸਮਾਂ ਹੋ ਚੁੱਕਾ ਹੈ। ਬਾਰ-ਬਾਰ ਬਾਰ-ਬਾਰ ਅਸੀਂ ਹਰ ਇੱਕ ਸਰਕਾਰ ਨੂੰ ਬੇਨਤੀ ਕਰਦੇ ਹਾਂ ਜੀ, ਕੰਮ ਬਹੁਤ ਜ਼ਿੰਮੇਵਾਰੀ ਵਾਲਾ ਹੈ ਜੀ, ਠੀਕ ਹੈ। ਅਸੀਂ ਪੇਸ਼ੈਂਟ ਨੂੰ ਕੋਈ ਦਵਾਈ ਦਾ ਕੋਈ ਕੁਛ ਹੁੰਦਾ ਹੈ ਜੀ, ਕਿੰਨੀ ਵਾਰ ਪਰਸਨਲ ਦੁਸ਼ਮਣੀਆਂ ਤੱਕ ਆ ਜਾਂਦੇ ਆ ਜੀ। ਜੇ ਇੰਨਾ ਅਸੀਂ ਜੋਖਮ ਭਰਿਆ ਕੰਮ ਕਰ ਰਹੇ ਹਾਂ ਅਤੇ ਪਲੱਸ ਇੰਨੀ ਭਲਾਈ ਵਾਲਾ ਕੰਮ ਕਰ ਰਹੇ ਆ ਜੀ, ਪੇਸ਼ੈਂਟ ਦੇ ਘਰ ਦੇ ਆ ਕੇ ਸਾਨੂੰ ਦੁਆਵਾਂ ਦੇ ਕੇ ਜਾਂਦੇ ਆ ਜੀ ਕਿ ਚਲ ਠੀਕ ਹੈ, ਸਾਡਾ ਬੱਚਾ ਤੁਸੀਂ ਨਸ਼ੇ ਤੋਂ ਬਚਾਇਆ ਹੋਇਆ। ਇੰਨਾ ਕੁਛ ਕਰਨ ਦੇ ਬਾਵਜੂਦ ਵੀ ਜੀ ਜਦੋਂ ਅਸੀਂ ਸਰਕਾਰ ਤੋਂ ਮੰਗ ਕਰਦੇ ਹਾਂ ਜੀ ਕਿ ਸਾਨੂੰ ਬ- ਬਰਾਬਰ ਤਨਖਾਹ, ਬਰਾਬਰ ਕੰਮ ਦਿੱਤਾ ਜਾਵੇ ਜੀ, ਜਾਂ ਫਿਰ ਦਸ ਸਾਲ ਹੋ ਗਏ ਆ ਜੀ, ਕੁਛ ਨੀਤੀ ਬਣਾ ਕੇ ਸਾਨੂੰ ਡੀ ਐਚ ਐਸ ਦੇ ਅੰਡਰ ਜਾਂ ਪੱਕਾ ਕੀਤਾ ਜਾਵੇ ਜੀ, ਲੇਕਿਨ ਸਰਕਾਰ ਵੱਲੋਂ ਇਹ ਸੁਣਿਆ ਨਹੀਂ ਜਾ ਰਿਹਾ ਜੀ। ਕੰਮ ਜਿੰਨਾ ਮਰਜ਼ੀ ਦੇਈ ਜਾ ਰਿਹਾ ਸਰਕਾਰ, ਇਹ ਵੀ ਕਰ ਲਓ, ਆਹ ਵੀ ਕਰ ਲਓ ਜੀ। ਹੜਤਾਲ ਵਾਲੇ ਦਿਨ ਵੀ ਦੇਖੋ ਸਾਨੂੰ ਕੰਮ ਤੋਂ ਭੇ- ਭੇਜੀ ਜਾ ਰਿਹਾ ਇੱਧਰ ਉੱਧਰ ਸਰਕਾਰੀ ਵ- ਵੱਲੋਂ, ਲੇਕਿਨ ਜਦੋਂ ਅਸੀਂ ਕੋਈ ਆਪਣੀ ਮੰਗ ਰੱਖਦੇ ਹਾਂ ਜੀ, ਉਹ ਮੰਗ ਨੂੰ ਉਹ ਠੁਕਰਾ ਦਿੰਦੇ ਆ ਜੀ, ਉਹ ਸੁਣਦੇ ਨਹੀਂ ਹੈਗੇ। ਬਾਰ-ਬਾਰ ਸੀ ਐਮ ਸਾਹਿਬ ਨੂੰ ਕਿੰਨੀ ਵਾਰ ਮਿਲਣ ਦਾ ਅਸੀਂ ਮ- ਉਹ ਕੀਤਾ ਹੈ ਜੀ, ਬੇਨਤੀ ਕੀਤੀ ਹੈ ਕਿ ਸਾਨੂੰ ਮਿਲਿਆ ਜਾਵੇ ਜੀ, ਸਾਨੂੰ ਇੱਕ ਵਾਰ ਟਾਈਮ ਦਿੱਤਾ ਜਾਵੇ ਜੀ, ਸਾਡੀਆਂ ਮੰਗਾਂ ਸੁਣੀਆਂ ਜਾਣ ਜੀ। ਉਹ ਆਪਣੇ ਕੋਈ ਰਿਪਰੈਜ਼ੈਂਟੇਟਿਵ ਭੇਜ ਦਿੰਦੇ ਆ, ਪਰ ਸਾਨੂੰ ਜਿ- ਜਿੰਨੀ ਵੀ ਦੇਰ ਹੋ ਗਈ ਹੈ ਜੀ ਸੀ ਐਮ ਸਾਹਿਬ ਨੂੰ ਅਪੁਆਇੰਟ ਹੋਏ ਨੂੰ ਜੀ, ਜ- ਸਾਨੂੰ ਅੱਜ ਤੱਕ ਕੋਈ ਵੀ ਮੌਕਾ ਨਹੀਂ ਮਿਲਿਆ ਹੈ ਉਹਨਾਂ ਨਾਲ ਗੱਲ ਕਰਨ ਦਾ।
ਸਰ, ਕਿੰਨਾ ਕੁ ਸਟਾਫ ਆ ਜਿਹੜਾ ਤੁਹਾਡਾ ਇਸ ਟਾਈਮ ਇੱਥੇ ਕੱਚੇ ਮੁਲਾਜ਼ਮ?
ਜਿਹੜੇ ਸੁਸਾਇਟੀ ਦੇ ਵਿੱਚ ਸਾਡੇ ਸਟਾਫ ਕਰੀਬ ਕਰੀਬ ਢਾਈ ਸੌ ਹੈ ਜੀ, ਤੇ ਜਿਹੜੇ ਓਟ ਸੈਂਟਰ ਹੈ ਜੀ ਜਾਂ ਆਊਟਸੋਰਸ ਸਟਾਫ ਹੈ ਜੀ, ਉਹ ਕਰੀਬ ਕਰੀਬ ਸੱਤ ਸੌ ਤੋਂ ਅੱਠ ਸੌ ਹੈ ਜੀ ਸਾਡੇ ਕੋਲ ਡੀ ਐਡਿਕਸ਼ਨ ਦੇ ਵਿੱਚ।
ਇਸ ਇਸ ਸੰਬੰਧ ਸਰ ਤੁਹਾਡੇ ਜਿਹੜੇ ਉੱਚ ਅਧਿਕਾਰੀ ਉਹਨਾਂ ਨਾਲ ਤੁਸੀਂ ਗੱਲਬਾਤ ਕੀਤੀ?
ਸਰ ਦੇਖੋ, ਉੱਚ ਅਧਿਕਾਰੀਆਂ ਨਾਲ ਗੱਲਬਾਤ ਕਰਦੇ ਹਾਂ ਜੀ, ਉਹ ਆਪਣੇ ਵੱਲੋਂ ਸਾਰਾ ਜੋ ਵੀ ਲੈਟਰ ਤਿਆਰ ਕਰਨੀ ਹੁੰਦੀ ਹੈ, ਜੋ ਵੀ ਅੱਗੇ ਫੋਰਵਰਡਿੰਗ ਲਗਾਉਣੀ ਹੁੰਦੀ ਹੈ, ਲਗਾ ਕੇ ਭੇਜ ਰਹੇ ਆ ਜੀ। ਪਰ ਕਰਨਾ ਤਾਂ ਸਰਕਾਰ ਨੇ ਹੈ ਜੀ, ਜਿਹੜੇ ਹੈਲਥ ਮਿਨਿਸਟਰ ਹੈਗੇ ਆ ਜੀ ਜਾਂ ਫਿਰ ਆਪਣੇ ਜਿਹੜੇ ਮਿਨਿਸਟਰੀਆਂ ਡਿਪਾਰਟਮੈਂਟ ਬਣੇ ਹੋਏ ਆ ਜੀ, ਉਹਨਾਂ ਨੇ ਕਰਨਾ। ਉਹਨਾਂ ਵੱਲੋਂ ਕੋਈ ਕਾਰਵਾਈ ਨਹੀਂ ਕੀਤੀ ਜਾ ਰਹੀ ਹੈ ਜੀ, ਨਾ ਉਹਨਾਂ ਵੱਲੋਂ ਕੋਈ ਮੀਟਿੰਗ ਦਾ ਟਾਈਮ ਦਿੱਤਾ ਜਾਂਦਾ ਹੈ ਜੀ। ਆਪਣੇ ਅਫਸਰਾਂ ਵੱਲੋਂ ਸਾਰਾ ਕੁਝ ਅਫਸਰਾਂ ਦੇ ਹੱਥ ਵਿੱਚ ਥੋੜ੍ਹਾ ਨਾ ਹੋ ਸਕਦਾ ਹੈ ਜੀ। ਅਸੀਂ ਅਫਸਰ ਸਾਡੇ ਨਾਲ ਕੋਆਪਰੇਟ ਕਰਦੇ ਆ, ਲੇਕਿਨ ਜਦੋਂ ਸਰਕਾਰੀ ਨੀਤੀਆਂ ਹੀ ਇੱਦਾਂ ਦੀਆਂ ਬਣੀਆਂ ਹੋਈਆਂ ਜੀ, ਸਰਕਾਰ ਹੀ ਸਾਨੂੰ ਕੋਈ ਟਾਈਮ ਨਹੀਂ ਦੇ ਰਹੀ ਹੈ ਜੀ, ਕੋਈ ਮੰਗਾਂ ਨਹੀਂ ਮੰਨ ਰਹੀ ਹੈ ਜੀ, ਫਿਰ ਅਸੀਂ ਉਹਨਾਂ ਨੂੰ ਵੀ ਕੀ ਕੀ ਦੋਸ਼ ਦੇ ਸਕਦੇ ਹਾਂ ਜੀ।
ਠੀਕ ਹੈ। ਠੀਕ ਹੈ ਸਰ, ਸ਼ੁਕਰੀਆ।